ਬਾਈ।
ਸੱਤਰ ਹਜ਼ਾਰ ਰੁਪਿਆ ਮਾਨਤਾਨ ਹੋ ਜੂ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ, ਸ਼ੇਅਰ ਕਰਕੇ ਆ ਜਿਓ। ਸੱਤ ਸੌ ਘੰਟਾ ਇਹ ਚੱਲਿਆ, ਉਹ ਦਿਖਾਇਆ ਪੰਜ ਸੌ ਘੰਟਾ ਇਹਦਾ ਜਰ, ਜਿਵੇਂ ਕਰੀ ਏਜੰਸੀ ਵਾਲੀ ਰੱਖੀ ਬੈਠਾ ਸਰ।
ਹਾਂਜੀ ਹਾਂਜੀ ਜੀ
ਤੇ ਆਹ ਹਾਰ ਵਾਲੀ ਲਿਆਇਆ ਛਪੰਜਾ ਵੀ ਹੌਲੈਂਡ ਇਧਰਲੇ ਪਾਸੇ ਖੜਾ ਪਲੱਸ ਵਾਲਾ ਮਿੱਤਰੋ, ਪੰਜਾਹ ਹਜ਼ਾਰ ਮਾਨਤਾਨ ਹੋ ਜੂ। ਤੇ ਹੁਣ ਇੱਕ ਗੱਲ ਹੋਰ ਵੀ ਦੱਸ ਦੇ, ਲੋਨ ਕਰਵਾ ਦਿੰਦੇ ਹੋ?
ਹਾਂਜੀ ਹਾਂਜੀ ਲੋਨ ਹੋ ਜੂ ਬਾਈ, ਪੁਰਾਣਾ ਵੀ ਕੱਟ ਲਾਂਗੇ, ਲੋਨ ਵੀ ਹੋ ਜੂਗਾ ਬਾਈ।
ਪੁਰਾਣਾ ਕੱਟ ਕੱਟ ਲੈਣੇ ਹੋ ਵਿੱਚ? ਠੀਕ ਹੈ। ਪੰਦਰਾਂ ਮਾਡਲ ਆ ਮਿੱਤਰੋ, ਪੀ ਬੀ ਤੀਹ ਨੰਬਰ ਦੇ ਵਿੱਚ ਆ ਟਰੈਕਟਰ, ਤਰਵੰਜਾ ਦਸ ਮੁਕਤਸਰ ਦਾ ਨੰਬਰ ਆ, ਪਹਿਲੇ ਨਾਮ ਆ।
ਮੁਕਤਸਰ ਦਾ ਨੰਬਰ ਹੈ ਇਹਦਾ, ਫਸਟ ਓਨਰ ਆ ਬਾਈ, ਪਹਿਲੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਇਸ ਵਕਤ ਪਿੰਡ ਖੁੱਡੀ ਕਲਾਂ ਦੇ ਵਿੱਚ, ਜ਼ਿਲ੍ਹਾ ਲੱਗਦਾ ਬਰਨਾਲਾ, ਤੇ ਨਾਲ ਆਪਣੇ ਬਾਈ ਸਤਨਾਮ, ਤੇ ਨਾਮ ਵੀ ਬਾਈ ਦਾ ਆਪਣੇ ਵਾਲੀ ਆ।
ਕੀ ਹਾਲ ਆ ਬਾਈ?
ਤੇ ਹੁਣ ਪੜਾਕੇ ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਪਾਉਣੇ, ਹੁਣ ਦੋ ਇਕੱਠੇ ਹੋ ਗਏ ਅਸੀਂ, ਤੇ ਜਿਵੇਂ ਕਹਦੇ ਗਰਦ ਕੱਢ ਦਾਂਗੇ।
ਬਾ ਹੁਣ ਤਾਂ ਗਰਦ ਕੱਢ ਦਾਂਗੇ ਬਾਈ। ਹਾਂਜੀ
ਟਰੈਕਟਰ ਬਾਈ ਕੋਲ ਜਿਵੇਂ ਕਹਦੇ ਟੌਪ ਵਾਲਾ ਬ੍ਰਾਂਡ ਹੀ ਆ ਯਾਰ। ਇੱਧਰ ਹੌਲੈਂਡ ਖੜਿਆ, ਨਾਲ ਖੜਿਆ ਜੌਂਡੀਅਰ, ਤੇ ਜਮਾ ਨਵੇਂ ਟਰੈਕਟਰ ਹੋਣਗੇ। ਜੇ ਕੋਈ ਵੀਰ ਏਜੰਸੀ ਨੂੰ ਜਾਂਦਾ ਯਾਰ, ਵੀਡੀਓ ਮਿਸ ਨਾ ਕਰੋ, ਕੇਰਾਂ ਸਾਰੀ ਦੇਖ ਲਿਓ, ਤੁਹਾਡਾ ਫਾਇਦਾ ਹੋ ਜਾਊਗਾ।
ਹਾਂਜੀ।
ਠੀਕ ਹੈ ਨਾ ਬਈ? ਆ ਜਾ ਸਤਨਾਮ ਇਧਰਲੇ ਪਾਸੇ, ਭਲਾ ਹਾਰ ਵਾਲੇ ਤੋਂ ਹੀ ਲੱਗ, ਇੱਧਰ ਹਾਰ ਵਾਲਾ ਖੜਾ ਛਪੰਜਾ ਵੀਹ।
ਇਹ ਬਾਈ ਕਿਤੋਂ ਨਹੀਂ ਮਿਲਦਾ, ਇਹ ਆਪਣੇ ਕੋਲੋਂ ਮਿਲੂਗਾ ਪਹਿਲੀ ਗੱਲ ਤਾਂ।
ਠੀਕ ਹੈ, ਜਿਵੇਂ ਕਹਿ ਦਈਏ ਇਹ ਮਿੱਤਰੋ ਦੀਵਾ ਲੈ ਕੇ ਭਾਲਣ ਵਾਲਾ ਪੀਸ ਆ।
ਇਹ ਏਜੰਸੀ ਚ ਆਉਣੇ ਹੋ ਗਏ ਬੰਦ ਬਾਈ। ਉਹ ਪੀਸ ਆ ਬਾਈ ਜਮਾ ਇਹ ਛਪੰਜਾ ਵੀਹ ਚਾਹੇ ਦੋ ਹਜ਼ਾਰ ਬਾਈ ਮਾਡਲ ਆ, ਕੱਲੀਆਂ ਕੱਲੀਆਂ ਚਿੱਟਾਂ ਉਵੇਂ ਪਈਆਂ ਬਾਈ, ਸਾਡੇ
ਠੀਕ ਹੈ, ਠੀਕ ਹੈ। ਜਿਵੇਂ ਕਹਿ ਦਈਏ ਏਜੰਸੀ ਜਿੰਨੀਆਂ ਕਿ ਮੋਹਰਾਂ ਲਾ ਕੇ ਕੱਢਦੀ ਆ, ਉਹ ਸਾਰੀਆਂ ਲੱਗੀਆਂ ਹੋਈਆਂ, ਤੇ ਰੰਗ ਵੀ ਇਧਰਲੇ ਪਾਸੇ ਪੀਲਾ ਜਿਹਾ ਯਾਰ, ਜਿਵੇਂ ਕਹਦੀ ਉਵੇਂ ਜਿੱਥੇ ਲਾਉਂਦੇ ਆ ਨਾ ਬੁਰਸ਼ ਜਾ, ਉਵੇਂ ਪਿਆ ਕੱਲੇ ਕੱਲੇ ਨਟ ਦੇ ਉੱਤੇ।
ਓਨੀਆਂ ਉਵੇਂ ਪਈਆਂ। ਹਾਂ ਬਾਈ, ਉਵੇਂ ਪਿਆ, ਸਾਰਾ ਕੁਝ ਪਿਆ ਬਾਈ।
ਚੱਲਿਆ ਕਿੰਨਾ ਇਹ?
ਇਹ ਸਾਢੇ ਕੁ ਪੰਜ ਸੌ ਘੰਟਾ ਚੱਲਿਆ ਹੈ ਤਾਂ ਇਹਦੇ ਸੁੱਖਾਂ ਹੀ ਪੂਰੀਆਂ ਕਰੀਆਂ ਬਾਈ।
ਸੁੱਖੇ ਹੀ ਪੂਰੀਆਂ ਕਰੀਆਂ ਹਜੇ ਤੱਕ ਮਿੱਤਰੋ। ਸਾਢੇ ਪੰਜ ਸੌ ਘੰਟਾ ਟਰੈਕਟਰ ਚੱਲਿਆ, ਹੌਲੈਂਡ ਛਪੰਜਾ ਵੀਹ, ਨਟ ਨਟ ਨਾਲ ਦਾ ਰੀਜਨਲ ਸਾਰਾ ਕੁਛ।
ਹਾਂਜੀ, ਆਹ ਦੇਖ ਬਈ, ਕਿਸੇ ਦੇ ਨਹੀਂ ਹੁੰਦਾ, ਗੁੱਲੇ ਸਿੱਟੇ ਪਏ ਹੁੰਦੇ, ਉਹ ਵੀ ਪਿਆ ਹਜੇ।
ਠੀਕ ਹੈ, ਉਵੇਂ ਹੀ ਪਿਆ।
ਹਾਂ, ਇਹ ਦੋ ਹਜ਼ਾਰ ਬਾਈ ਮਾਡਲ ਆ ਬਾਈ।
ਮਾਡਲ ਕਿੰਨਾ ਇਹ? ਬਾਈ ਮਾਡਲ ਆ।
ਹਾਂਜੀ,
ਤੇ ਮੈਨੂੰ ਐਂ ਦੱਸ ਹੁਣ ਰੇਟ ਰੂਟ ਇਹਦਾ ਕੀ ਆ?
ਰੇਟ ਇਹਦਾ ਹੈਗਾ ਉਹਦਾ ਸਾਢੇ ਤੇਰਾਂ ਲੱਖ ਰੁਪਈਆ ਬਾਈ, ਤੁਹਾਡੇ ਆਉਣ ਤੇ ਤੇਰਾਂ ਲੱਖ ਰੁਪਈਆ ਦੇ ਦਾਂਗੇ ਆਪਾਂ।
ਠੀਕ ਹੈ, ਤੇ ਪੰਜਾਹ ਹਜ਼ਾਰ ਮਾਨਤਾਨ ਹੋ ਜੂ। ਤੇ ਹੁਣ ਇੱਕ ਗੱਲ ਹੋਰ ਵੀ ਦੱਸ ਦੇ, ਲੋਨ ਕਰਵਾ ਦਿੰਦੇ ਹੋ?
ਹਾਂਜੀ ਹਾਂਜੀ ਲੋਨ ਹੋ ਜੂ ਬਾਈ, ਪੁਰਾਣਾ ਵੀ ਕੱਟ ਲਾਂਗੇ, ਲੋਨ ਵੀ ਹੋ ਜੂਗਾ ਬਾਈ।
ਪੁਰਾਣਾ ਕੱਟ ਕੱਟ ਲੈਣੇ ਹੋ ਵਿੱਚ? ਠੀਕ ਹੈ, ਲੋਨ ਵੀ ਹੋ ਜੂ ਮਿੱਤਰੋ, ਪੁਰਾਣਾ ਵੀ ਕੱਟਿਆ ਜਾਊ।
ਹਾਂਜੀ
ਬਾਈ ਮਾਡਲ ਆ, ਪੰਜਾਹ ਹਜ਼ਾਰ ਮਾਨਤਾਨ ਆ, ਫੋਰ ਵੀਲ ਡਰਾਈਵ ਦੇ ਵਿੱਚ ਆ, ਤੇ ਫੋਰ ਬਾਈ ਫੋਰ ਬਾਈ ਕੋਲ ਤਿੰਨ ਖੜੇ ਆ, ਨਾਲ ਬਣੇ ਰਹੋ, ਪੜਾਕੇ ਪਾ ਦਾਂਗੇ।
ਹਾਂਜੀ
ਹੌਲੈਂਡ ਆਈ ਕਲੀਅਰ ਕਰਦੇ ਆ ਅੱਜ ਪਹਿਲਾਂ। ਇੱਧਰ ਖੜਾ ਜੀ ਹੌਲੈਂਡ ਛੱਤੀ ਤੀਹ ਸੁਪਰ, ਇਹਦੇ ਬਾਰੇ ਪਾਇਓ ਚਾਨਣਾ ਜੀ।
ਹਾਂਜੀ। ਇਹ ਦੋ ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਸਾਡਾ ਬਰਨਾਲੇ ਦਾ ਲੋਕਲ ਨੰਬਰ ਆ ਇਹਦਾ ਬਾਈ।
ਪੀ ਵੀ ਉੱਨੀ ਨੰਬਰ ਦੇ ਵਿੱਚ ਆ, ਛੱਤੀ ਤੀਹ, ਦੋ ਹਜ਼ਾਰ ਚੌਦਾਂ ਮਾਡਲ ਆ।
ਹਾਂਜੀ ਹਾਂਜੀ
ਇਹ ਮਿੱਤਰੋ ਸੁਪਰ ਪੰਜਾਹ ਐਚ ਪੀ ਦੇ ਵਿੱਚ ਆ, ਕਰੀਪਰ ਗੇਅਰ ਦੇ ਵਿੱਚ ਆ।
ਹਾਂਜੀ ਹਾਂਜੀ।
ਇਧਰਲੇ ਪਾਸੇ ਕੈਮਰਾ ਮਾਰਦੀ, ਕਰੀਪਰ ਗੇਅਰ ਦੇ ਵਿੱਚ ਆ, ਹੁੱਡ ਵਗੈਰਾ ਟਰੈਕਟਰ ਦੇ ਲੱਗਿਆ ਵਾ।
ਇਹ ਨਾਲ ਹੀ ਆ ਸਾਰਾ ਕੁਝ ਬਾਈ, ਸਾਰਾ ਬਾਈ, ਨਟ ਤੋਂ ਨਟ ਰੇਜਨ ਵਾਲਾ।
ਠੀਕ ਹੈ, ਤੇ ਰੰਗ ਪੇਂਟ ਜੈਨੂਅਨ ਆ ਸਾਰਾ, ਜੈਨੂਅਨ ਆ, ਬਿਨਾਂ ਕਹੇ ਜੈਨੂਅਨ ਕਿਉਂ ਆ ਪਿਆ ਇਧਰਲੇ ਪਾਸੇ ਚਟਾਕ ਜੇ ਲਾਹੇ ਰੀਜਨਲ ਪਿਆ ਨਹੀਂ, ਇੱਥੇ ਬੁਰਸ ਮਿੱਤਰੋ ਲੱਗ ਜਾਣਾ ਸੀ।
ਨਹੀਂ ਉਵੇਂ ਰੰਗ ਕਰਿਆ ਪਿਆ ਹੁੰਦਾ। ਆਹ ਦੇਖੋ ਉਵੇਂ ਪਿਆ, ਜਿੱਥੇ ਰੰਗ ਲਿਆ ਨਹੀਂ ਵੀ ਸਾਰਾ ਕਰ ਦਿੰਦੇ ਜੇ ਕਰਨਾ ਹੁੰਦਾ, ਪਰ ਇਹ ਸਾਡਾ ਬਰਨਾਲੇ ਨੰਬਰ ਥੋੜੀ ਖਾਸੀਅਤ ਆ ਵੀ ਇਹ ਨਵਾਂ ਹੀ ਹੁੰਦਾ ਟਰੈਕਟਰ।
ਠੀਕ ਹੈ, ਨਵੇਂ ਹੀ ਹੁੰਦਾ, ਸਮਾਈ 'ਚ ਚੱਲਦਾ ਸਾਡੇ ਜ਼ਿਲ੍ਹੇ 'ਚ।
ਹਾਂਜੀ ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਆ?
ਪੂਰਾ ਸੌ ਤੋਂ ਸੌ ਪਰਸੈਂਟ ਪਿਆ ਬਾਈ ਇਹ।
ਸੌ ਚੋਂ ਸੌ ਪਰਸੈਂਟ ਪਿਆ, ਟਾਇਰਾਂ ਦੀ ਕੰਡੀਸ਼ਨ ਚੰਗੀ ਆ।
ਟਾਇਰਾਂ ਦੀ ਕੰਡੀਸ਼ਨ ਪਚੱਤਰ ਅੱਸੀ ਪੈਸੇ ਪਈ ਆ ਬਾਈ,
ਮਗਲੇ ਟਾਇਰ ਹੈਗੇ ਐਮ ਆਰ ਐਫ, ਅਗਲੇ ਹੈਗੇ ਗੁੱਡੀਅਰ ਕੰਪਨੀ ਦੇ, ਟਾਇਰ ਵੀ ਚੰਗੀਆਂ ਕੰਪਨੀਆਂ ਦੇ ਆ।
ਇਹ ਗੁੱਡੀਅਰ ਦੇ ਬਾਈ।
ਚੌਦਾਂ ਮਾਡਲ ਆ, ਡਿਮਾਂਡ ਰੱਖੀ ਆ ਸਤਨਾਮ ਚਾਰ ਲੱਖ ਅਠਾਨਵੇਂ, ਕਿੰਨੇ ਦਾ?
ਇਹ ਦੇ ਦਾਂਗੇ ਸੱਤਰ ਹਜ਼ਾਰ ਰੁਪਏ ਦੇ ਦਾਂਗੇ ਬਾਈ।
ਕਿੰਨੇ ਦਾ? ਚਾਰ ਲੱਖ ਸੱਤਰ ਹਜ਼ਾਰ ਦਾ, ਅਠਾਈ ਹਜ਼ਾਰ ਰੁਪਿਆ ਮਾਨਤਾਨ ਹੋ ਜੂ, ਬਾਕੀ ਮੌਕੇ ਤੇ ਹੋਰ ਖਿੱਚ ਲਿਓ ਆ ਕੇ, ਪੁਰਾਣਾ ਕੱਟਿਆ ਜਾਊ।
ਸੱਤਰ ਹਜ਼ਾਰ ਦਾ। ਹੋਰ ਵੀ ਹੋ ਜੂ ਬਾਈ, ਕੋਈ ਗੱਲ ਨਹੀਂ।
ਤੇ ਆਹ ਹਾਰ ਵਾਲੀ ਲੈ ਆਇਆ ਛਪੰਜਾ ਵੀ ਹੌਲੈਂਡ ਇਧਰਲੇ ਪਾਸੇ ਖੜਾ ਪਲੱਸ ਵਾਲਾ ਮਿੱਤਰੋ।
ਹਾਂਜੀ।
ਇਹ ਫੋਰ ਵੀਲ ਡਰਾਈਵ ਦੇ ਵਿੱਚ ਆ। ਮਾਡਲ ਕਿੰਨਾ?
ਇਹ ਬਾਈ ਪਲੱਸ ਤੇਈ ਮਾਡਲ ਆ ਬਾਈ, ਉਹ ਸੀਟ ਤੇ ਦਿਖਾ ਦਿਓ, ਵੀ ਲਿਫਾਫਾ ਨਾਲ ਦਾ ਪਿਆ ਹਲੇ।
ਠੀਕ ਹੈ, ਬਾਈ ਬਟਾ ਤੇਈ ਮਾਡਲ ਆ। ਇਹ ਤਾਂ ਯਾਰ ਸੀਟ ਤੇ ਕਾਗਜ਼ ਕੀ ਤਾਂ ਸਾਰੇ ਹੀ ਕਾਗਜ਼ ਪਏ ਆ। ਤੇ ਛਾਤਰੀ ਸੁਤਰੀ ਲੱਗੀ ਵੀ ਆ। ਇਹ ਛਾਤਰੀ ਅਸੀਂ ਤਾਂ ਦਿਖਾਈ ਜਾਂਦੇ ਆ ਮਿੱਤਰੋ, ਏਜੰਸੀ 'ਚ ਪੁੱਛ ਲਿਓ, ਮੈਨੂੰ ਲੱਗਦਾ ਚਾਲੀ ਪੰਤਾਲੀ ਹਜ਼ਾਰ 'ਚ ਪੈਂਦੀ ਆ ਹੌਲੈਂਡ ਵਾਲੀ, ਵੱਧ ਹੋਣੀ ਆ ਇਹ।
ਬਾ ਵੱਧੀ ਹੋਣੀ ਆ ਬਾਈ ਇਹ ਚਾਲੀ ਹਜ਼ਾਰ ਦਾ, ਪੈਂਤੀ ਛੱਤੀ ਹਜ਼ਾਰ ਦਾ ਇਕੱਲੇ ਉੱਪਰ ਰਬੜ ਦਾ ਢੱਕਣ ਇਹਦਾ।
ਜਿਹੜੀ ਏਜੰਸੀ ਵਾਲੀ ਆ ਨਾ, ਉਹ ਮਹਿੰਗੀ ਪੈਂਦੀ ਆ, ਇੱਥੇ ਨਾਲ ਹੀ ਮਿਲੂਗੀ।
ਹਾਂਜੀ।
ਪੀ ਬੀ ਉਨੱਤੀ ਮੋਗੇ ਦਾ ਨੰਬਰ ਆ ਟਰੈਕਟਰ ਦਾ, ਕੈਸ਼ ਦੀ ਆਰਸੀ ਆ।
ਫਸਟ ਓਨਰ ਆ, ਕੈਸ਼ ਦੀ ਆਰਸੀ ਆ ਬਾਈ। ਹਾਂਜੀ।
ਚੱਲਿਆ ਕਿੰਨਾ ਇਹ?
ਇਹ ਚੱਲਿਆ ਸੱਤ ਸੌ ਘੰਟਾ ਹੋਇਆ ਬਾਈ।
ਸੱਤ ਸੌ ਘੰਟਾ ਇਹ ਚੱਲਿਆ।
ਹਾਂਜੀ ਹਾਂਜੀ ਹਾਂ ਜੀ।
ਉਹ ਦਿਖਾਇਆ ਪੰਜ ਸੌ ਘੰਟਾ ਇਹਦਾ। ਯਾਰ ਜਿਵੇਂ ਕਰੀ ਏਜੰਸੀ ਵਾਲੀ ਰੱਖੀ ਬੈਠਾ ਸਾਰੇ, ਸਾਰਾ ਕੁਝ ਨਾਲ ਦਾ ਟਰੈਕਟਰ ਦਾ।
A to Z ਬਾਈ, ਮੂਰਲੀ ਕਿੱਲੀ ਤੋਂ ਲੈ ਮਗਰਲੀ ਕਿੱਲੀ ਤੱਕ ਸਾਰਾ ਕੁਝ ਓਰੀਜਨਲ ਆ ਬਾਈ ਇਹਦਾ।
ਠੀਕ ਹੈ, ਬੰਪਰ ਤੋਂ ਲੈ ਕੇ ਜਿਵੇਂ ਕਹਿੰਦੇ ਅਸੀਂ ਕਹਾਂਗੇ ਬੇਟਾਂ ਤੋਂ ਲੈ ਕੇ ਲਿੰਕਾਂ ਤੱਕ ਓਰੀਜਨਲ ਪਿਆ ਟਰੈਕਟਰ।
ਹਾਂ ਹਾਂ ਬਾਈ।
ਤੇ ਇਹਦੀ ਡਿਮਾਂਡ ਮੁੜ ਕਿੰਨੀ ਕਰੀ ਆ?
ਇਹਦੀ ਡਿਮਾਂਡ ਹੈਗੀ ਗਿਆਰਾਂ ਲੱਖ ਤੇ ਸੱਤਰ ਹਜ਼ਾਰ ਰੁਪਈਆ ਬਾਈ।
ਕਿੰਨੇ ਦਾ ਦੇਂਗਾ?
ਇਹਦੇ ਪੰਜਾਹ ਹਜ਼ਾਰ ਚੱਕ ਦੇ ਬਾਈ।
ਗਿਆਰਾਂ ਲੱਖ ਵੀਹ ਹਜ਼ਾਰ ਦਾ। ਵੀਹ ਨਹੀਂ ਕਰਨੀ ਹੁਣ ਤਾਂ, ਵੀਹ ਦਾ ਛੱਡ ਦੇ ਹੁਣ ਹੋਰ ਆ ਥੱਲੇ।
ਹੈ ਵੀਹ ਵੀ ਚੱਕ ਦੇ ਬਾਈ, ਕੋਈ ਗੱਲ ਨਹੀਂ, ਗਿਆਰਾਂ ਲੱਖ ਦਾ ਦੇ ਦਾਂਗੇ ਬਾਈ।
ਠੀਕ ਹੈ, ਸੱਤਰ ਹਜ਼ਾਰ ਰੁਪਿਆ ਮਾਨਤਾਨ ਹੋ ਜੂ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ। ਸ਼ੇਅਰ ਕਰਕੇ ਆ ਜਿਓ, ਗਿਆਰਾਂ ਲੱਖ ਦਾ ਲੈ ਜਿਓ ਹੌਲੈਂਡ ਵੀਹ ਬਾਈ ਬਟਾ ਤੇਈ ਹੈ ਨਾ, ਬਾਈ ਬਟਾ ਤੇਈ ਮਾਡਲ ਆ।
ਜਾਨੀ ਨਵਾਂ ਲੈਣ ਜਾਣਾ ਚਾਰ ਪੰਜ ਸਾਢੇ ਚਾਰ ਸਾਢੇ ਚਾਰ ਲੱਖ ਦਾ ਫਾਇਦਾ ਹੋ ਗਿਆ। ਬਾਈ ਬਟਾ ਤੇਈ ਆ।
ਤੇ ਇਧਰਲੇ ਪਾਸੇ ਸੱਠ ਪਚਵੰਜਾ ਖੜਾ ਮਿੱਤਰੋ, ਫਾਰਮ ਟਰੈਕ ਝੋਟੇ ਗੇਅਰ ਵਾਲਾ
ਹੂੰ। ਇਹ ਸੱਠ ਐਚ ਪੀ ਵਾਲਾ ਬਈ, ਹੁਣ ਪਚਵੰਜਾ ਐਚ ਪੀ ਚ ਆਉਂਦਾ ਇਹ।
ਐਫ ਪੱਚੀ ਆ ਮਿੱਤਰੋ। ਇਹ ਜਿਹੜੀ ਟੈਂਕੀ ਦੇ ਉੱਤੇ ਐਫ ਪੱਚੀ ਹੋਇਆ ਨਾ, ਉਹ ਸੱਠ ਐਚ ਪੀ ਦੇ ਵਿੱਚ ਹੀ ਮਿਲੂ ਤੁਹਾਨੂੰ।
ਹਾਂਜੀ ਹਾਂ
ਆਹ ਪਿਆ ਲਿਖਿਆ ਇਧਰਲੇ ਪਾਸੇ।
ਹਾਂ ਹਾਂ ਬਾਈ।
ਇਹ ਬਹੁਤ ਫਾਰਮਰਾਂ ਨੂੰ ਪਤਾ ਨਹੀਂ, ਟੈਂਕੀ ਕੋਲ ਵੱਜਿਆ ਕਰੋ।
ਹਾਂ।
ਪਚਵੰਜਾ ਵੀ ਆਉਂਦੇ ਆ ਜਿਹੜੇ ਆਪਣੇ ਫਾਰਮ ਟਰੈਕ ਇਕੱਲੇ ਸੱਠ ਆਉਂਦੇ ਆ, ਉਹ ਜਿਵੇਂ ਐਫ ਉੱਨੀ ਵਗੈਰਾ ਆ ਗਏ, ਉਹ ਟਰੈਕਟਰ ਆ ਜਿਹੜੇ ਪਚਵੰਜਾ ਐਚ ਪੀ ਕੈਟਾਗਰੀ ਦੇ ਵਿੱਚ ਆ।
ਹੂੰ
ਜਿਹੜੇ ਐਫ ਇਕੱਤੀ ਆਉਂਦੇ ਆ, ਇੱਥੇ ਐਫ ਇਕੱਤੀ ਹੋਊ, ਉਹ ਫੁੱਲ ਪਚਵੰਜਾ ਐਚ ਪੀ ਹੁੰਦੇ ਆ।
ਹੂੰ ਉਹ ਫੁੱਲ ਪਚਵੰਜਾ ਚ ਹੁੰਦੇ ਆ ਬਾਈ।
ਤੇ ਇਹ ਹੁਣ ਤੁਹਾਨੂੰ ਦੱਸਤਾ ਵੀ ਸੱਠ ਆ, ਉਧਰਲੇ ਪਾਸੇ ਲਿਖਿਆ ਵਾ ਸੱਠ ਐਚ ਪੀ ਦੇ ਵਿੱਚ ਆ।
ਇਹ ਪੂਰੀ ਫੁੱਲ ਆ, ਸੱਠ ਐਚ ਪੀ ਮੌਜੂਦਾ ਇਹਦੀ, ਯਾਨੀ ਹੋਣੀ ਦਾ ਵੱਧ ਆ ਇਹਦੀ, ਯਾਨੀ ਉਹ ਸੱਠ ਐਚ ਪੀ ਦਾ ਕਾਗਜ਼ਾਂ ਚ ਆ ਇਹਦੀ।
ਹੂੰ ਕਾਗਜ਼ਾਂ ਚ ਪੀ ਬੀ ਜ਼ੀਰੋ ਅੱਠ ਜਲੰਧਰ ਦਾ ਨੰਬਰ ਆ ਟਰੈਕਟਰ ਦਾ।
ਹਾਂਜੀ ਹਾਂਜੀ।
ਆ ਸਿਸਟਮ ਵਗੈਰਾ ਨਾਲ ਹੀ ਆ, ਨਾਲ ਹੀ ਲੈ ਕੇ ਜਾਣਗੇ।
ਇਹ ਨਾਲ ਹੀ ਦੇ ਦਾਂਗੇ, ਕੋਈ ਗੱਲ ਨਹੀਂ ਬਾਈ।
ਹੁਣ ਤਾਂ ਕੈਮਰੇ 'ਚ ਆ ਗਿਆ ਇਹ।
ਇਹਦਾ ਯਾਨੀ ਆਪਾਂ ਕਣਕ ਬੀਜਣ ਨੂੰ ਲਾ ਲਏ ਸੀ, ਉਹ ਯਾਨੀ ਇਹ ਤਾਂ ਹੈ ਨਹੀਂ ਸੀ ਇਹਦੇ ਨਾਲ, ਆਪਾਂ ਕਣਕ ਬੀਜੇ, ਕੋਈ ਗੱਲ ਨਹੀਂ, ਨਾਲ ਲੈ ਜੇ, ਕੋਈ ਗੱਲ ਨਹੀਂ।
ਬਸ ਅਸੀਂ ਤਾਂ ਲੈ ਕੇ ਨਾਲ ਨਾਲ ਲੈ ਜਾਓ ਯਾਰ ਚੁੱਪ ਕਰਕੇ। ਮਾਡਲ ਕਿੰਨਾ ਇਹ?
ਇਹ ਮਾਲ ਦੋ ਇੱਕੀ ਪਲੱਸ ਬਾਈ ਆ ਬਾਈ ਇਹ।
ਇੱਕੀ ਬਟਾ ਬਾਈ।
ਹਾਂ ਬਾਈ, ਇਹ ਪਰਚੇ ਦਿਖਾ ਦੇ, ਉਮੀ ਪਿਆ ਸਾਰਾ ਕੁਝ, ਪਰਚੇ ਪੁਰਚੀਆਂ ਦੇ।
ਪਰਚੀਆਂ ਜਾਂ ਉਵੇਂ ਪਈਆਂ ਟਰੈਕਟਰ ਤੇ। ਇਹ ਕਿੰਨਾ ਕੁ ਚੱਲਿਆ?
ਇਹ ਚੱਲਿਆ ਹੋਊ ਬਾਈ ਸੱਤ ਅੱਠ ਸੌ ਘੰਟਾ।
ਸੱਤ ਅੱਠ ਸੌ ਘੰਟਾ ਇਹ ਟਰੈਕਟਰ ਮਿੱਤਰੋ ਚੱਲਿਆ।
ਹਾਂਜੀ ਹਾਂਜੀ।
ਤੇ ਡਿਮਾਂਡ ਕਿੰਨੀ ਆ ਹੁਣ ਇਹਦੀ?
ਡਿਮਾਂਡ ਇਹਦੀ ਸਵਾ ਸੱਤ ਲੱਖ ਰੁਪਈਆ ਬਾਈ।
ਕਿੰਨੇ ਦਾ ਹੋ ਜੂ?
ਇਹ ਦੇ ਦਾਂਗੇ ਛੇ ਲੱਖ ਤੇ ਨੱਬੇ ਹਜ਼ਾਰ ਰੁਪਈਏ ਦਾ ਬਾਈ।
ਛੇ ਲੱਖ ਨੱਬੇ ਹਜ਼ਾਰ ਦਾ, ਪੈਂਤੀ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ।
ਹਾਂ।
ਹੁਣ ਇਧਰਲੇ ਪਾਸੇ ਆ ਜਾ, ਝੋਟਾ ਖੜਾ ਇੱਧਰ ਪੈਂਹਠ ਐਚ ਪੀ ਦੇ ਵਿੱਚ ਮਿੱਤਰੋ, ਨੋਵੋ ਆ ਗਿਆ।
ਇਹ ਵੀ ਬਾਈ ਬੰਦ ਹੋ ਗਏ, ਸੀ ਆਰ ਡੀ ਆਉਣ ਲੱਗ ਗਏ ਇਹ।
ਠੀਕ ਹੈ, ਇਹ ਵਿਦਆਊਟ ਸੀ ਆਰ ਡੀ ਆ, ਬਿਨਾ ਸੀ ਆਰ ਡੀ ਤੋਂ ਆ।
ਹਾਂਜੀ, ਇਹ ਬਿਨਾਂ ਸੀ ਆਰ ਡੀ ਆਪਣੇ ਕੋਲੇ।
ਨੋਵੋ ਆ ਗਿਆ ਜੀ ਛੇ ਸੌ ਪਚਵੰਜਾ, ਟਾਇਰ ਟੂਰ ਨਾਲ ਦੀ ਆ।
ਪੈਂਹਠ ਰੁਪਏ ਸਾਰਾ ਕੁਝ ਨਾਲ ਦਾ A to Z ਬਾਈ, ਆਪਾਂ ਮੁਰਲੀ ਕਿੱਲੀ ਤੋਂ ਲੈ ਕੇ ਮਗਰਲੀ ਕਿੱਲੀ ਤੱਕ ਰੀਜਨਲ ਆ।
ਠੀਕ ਹੈ, ਵੇਟ ਲੱਗੇ ਵੇ ਆ ਮਿੱਤਰੋ, ਮਗਲੇ ਟਾਇਰਾਂ 'ਚ ਵੀ ਵੇਟ ਆ ਇਹਦੇ ਪਿੱਛੇ?
ਨਹੀਂ, ਪਿੱਛੇ ਨਹੀਂ ਬਾਈ ਹੈਗੇ।
ਠੀਕ ਹੈ, ਅੱਗੇ ਪਲੇਟਾਂ ਲੱਗੀਆਂ ਹੋਈਆਂ, ਇਹ ਵੇਟ ਮਿਲਣਗੇ।
ਹਾਂ, ਛਤਰੀ ਲੱਗੀ ਹੈ ਕਾਪੀ।
ਛਾਤਰੀ ਲੱਗੀ ਵੀ ਆ, ਸਿਸਟਮ ਨਾਲ ਲੈਣਾ ਆਪਾਂ, ਆਪਣੇ ਕੈਮਰੇ 'ਚ ਆ ਗਿਆ।
ਹਾਂ ਬਾਈ, ਕੋਈ ਗੱਲ ਹੀ ਨਹੀਂ।
ਬਾਈ ਮਾਡਲ ਆ ਜੀ ਟਰੈਕਟਰ ਇਹ, ਨੰਬਰ ਪੰਜਾਬ ਹੀ ਹੁੰਦੇ ਆਪਣੇ ਕੋਲ।
ਹਾਂਜੀ, ਨੰਬਰ ਸਾਰੇ ਟਰੈਕਟਰ ਪੰਜਾਬ ਹੋਣਗੇ ਜੀ ਆਪਣੇ ਕੋਲੇ।
ਠੀਕ ਹੈ, ਨੰਬਰ ਪੰਜਾਬ ਆ, ਬਾਈ ਮਾਡਲ ਆ, ਸਾਢੇ ਨੌ ਲੱਖ ਡਿਮਾਂਡ ਆ।
ਹਾਂਜੀ ਹਾਂਜੀ, ਉੱਪਰਲਾ ਪੰਜਾਹ ਹਜ਼ਾਰ ਚੱਕ ਦੇ ਬਾਈ, ਕੋਈ ਗੱਲ ਨਹੀਂ।
ਕਿੰਨੇ ਦਾ? ਨੌ ਲੱਖ ਦਾ ਲੈ ਜਾਓ ਮਿੱਤਰੋ, ਪੰਜਾਹ ਹਜ਼ਾਰ ਇਹਦੇ ਚੋਂ ਮਾਨਤਾਨ ਹੋ ਜੂ। ਤੇ ਅੱਗੇ ਆ ਗਿਆ ਮਿੱਤਰੋ ਬਾਰਾਂ ਮਾਡਲ ਆ ਗਿਆ ਜੌਂਡੀਅਰ ਪੰਜਾਹ ਪਚਵੰਜਾ ਹੀ, ਤੇ ਇਹਦੇ ਬਾਰੇ ਪਾਈ ਚੱਲਣਾ।
ਹਾਂਜੀ, ਇਹ ਬਾਈ ਆਪਣੇ ਟਰੈਕਟਰ ਦੀ ਕੋਈ ਕਾਹੀ ਵੀ ਚੀਜ਼ ਨੂੰ ਬੰਦਾ ਕੋਈ ਚਾਬੀ ਲੱਗੀ ਕਹੇ ਜੇ, ਇਹ ਟਰੈਕਟਰ ਆਪਾਂ ਫ੍ਰੀ ਦੇਵਾਂਗੇ।
ਠੀਕ ਹੈ, ਰੀਜਨਲ ਆ ਸਾਰਾ, ਸਾਰਾ ਰੀਜਨਲ ਆ।
ਇਹ ਸਾਰਾ ਓਰੀਜਨਲ A to Z ਬਾਈ ਇਹ, ਕੱਲੇ ਬੰਪਰ ਨੂੰ ਛੱਡ ਕੇ ਮੂਰਲੇ ਨੂੰ, ਬਾਕੀ ਸਾਰਾ ਓਰੀਜਨਲ ਆ।
ਤਿੰਨ ਸਪੀਡ ਦੇ ਵਿੱਚ ਆ ਟਰੈਕਟਰ ਇਹ।
ਹਾਂ
ਤੁਹਾਨੂੰ ਦੱਸ ਦਈਏ ਮਿੱਤਰੋ, ਸੋਲਾਂ ਟਾਇਰਾਂ ਦੇ ਵਿੱਚ ਆ। ਇਹ ਟਰੈਕਟਰ ਆਏ ਸੀ ਦੋ ਕੁ ਸਾਲ, ਜਦੋਂ ਕਾਲੇ ਢਿੱਡ ਵਾਲੇ ਜੌਂਡੀਅਰ ਤਰਵੰਜਾ ਦਾ ਸੰਬੰਧ ਹੋਇਆ, ਉਦੋਂ ਦੋ ਖਣੀ ਤਿੰਨ ਸਾਲ ਇਹ ਟਰੈਕਟਰ ਆਏ ਆ।
ਹਾਂ ਬਾਈ, ਬੰਦ ਹੋ ਗਈ ਜੀ ਉਦੋਂ ਬਾਈ ਆਏ ਹੈਗੇ। ਹਾਂ ਬਾਈ,
ਇੱਕ ਚੀਜ਼ ਹੋਰ ਇਹਦੇ 'ਚ ਖੂਬੀ ਐ, ਇਹ ਮੈਨੂੰ ਲੱਗਦਾ ਕੰਪਨੀ ਫਿੱਟਡ ਟਰਬੋ ਵੀ ਲਾਈ ਸੀ ਕੰਪਨੀ ਨੇ।
ਹਾਂ ਇਹ ਟਰਬੋ ਵੀ ਆਈ ਹੈ ਬਾਈ।
ਕੰਪਨੀ ਫਿੱਟਡ ਟਰਬੋ ਇਹ ਟਰੈਕਟਰ ਦੇ ਉੱਤੇ ਲੱਗੀ ਲਗਾਈ ਆਉਂਦੀ ਸੀ ਪਹਿਲਾਂ ਤੋਂ।
ਹਾਂਜੀ,
ਦੋ ਦੋ ਢਾਈ ਸਾਲ ਟਰੈਕਟਰ ਆਇਆ, ਬਾਰਾਂ ਮਾਡਲ ਆ, ਇਹ ਕੰਪਨੀ ਲਾ ਕੇ ਦਿੰਦੀ ਸੀ ਇਹਦੇ।
ਹੁਣ ਜੱਗੇ ਬਾਅਦ ਤੋਂ ਟਰਬੋ ਲਵਾ ਕੇ ਲੈਂਦੇ, ਕੰਪਨੀ ਵਾਲੀ ਲਾ ਕੇ ਦਿੰਦੇ
ਚਾਰ ਲੱਖ ਪਚਾਨਵੇਂ ਡਿਮਾਂਡ ਆ, ਕਿੰਨੇ ਦਾ ਹੋ ਜੂ?
ਆ। ਚੱਕ ਦਾਂਗੇ ਵੀ ਪੰਤਾਲੀ ਹਜ਼ਾਰ ਚੱਕ ਦੇ ਪੂਰਾ, ਸਾਢੇ ਚਾਰ ਲੱਖ ਟਰੈਕਟਰ ਦੇ ਦਾਂਗੇ।
ਸਾਢੇ ਚਾਰ ਦਾ, ਸਾਢੇ ਚਾਰ ਲੱਖ ਦਾ ਲੈ ਜਾਓ, ਪੰਤਾਲੀ ਹਜ਼ਾਰ ਮਾਨਤਾ ਨਾ ਟਰੈਕਟਰ ਦੇ ਵਿੱਚ ਹੋ ਜੂ। ਤੇ ਅੱਗੇ ਆ ਗਿਆ ਮਿੱਤਰੋ ਤਰਵੰਜਾ ਦਾ, ਇਹ ਤੋਂ ਬਾਅਦ ਵਾਲਾ, ਇਹ ਤੋਂ ਬਾਅਦ ਵਾਲਾ ਆ ਗਿਆ ਇਹ। ਇਹ ਕਿੰਨਾ ਮਾਡਲ ਆ?
ਹਾਂ ਬਾਈ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ।
ਪੰਦਰਾਂ ਮਾਡਲ ਆ, ਤੇ ਕੰਡੀਸ਼ਨ ਟਾਇਰਾਂ ਦੀ, ਟਾਇਰ ਲੱਗਿਆ ਜੀ ਅਪੋਲੋ ਕੰਪਨੀ ਦੇ।
ਹਾਂਜੀ ਹਾਂਜੀ, ਮੂਰਲੇ ਗੁੱਡੀਆਂ ਤੇ ਮਗਰਲੇ ਕੋਲ ਆ ਦਿਖਾ ਦੇ, ਪਰਚੀ ਮੁਰਚੀਆਂ ਉਵੇਂ ਪਈਆਂ ਹਲੇ ਬਾਈ।
ਠੀਕ ਹੈ, ਸਮਾਈ ਵਾਲੇ ਟਰੈਕਟਰ ਲਿਆਉਣੇ ਜਿਵੇਂ ਕਹਦੀਏ,
ਪੂਰੇ ਸਮਾਈ ਵਾਲਾ ਟਰੈਕਟਰ ਲੈ ਕੇ ਆਉਣਾ ਵੀ ਆਪ ਵੀ ਆਪਾਂ ਸਾਰੇ ਟਰੈਕਟਰਾਂ ਤੋਂ ਕੰਮ ਲਈਦਾ ਬਾਈ, ਇਹੋ ਜਿਹੀ ਗੱਲ ਨਹੀਂ ਘਰੇ ਖੜਾ ਹੁੰਦੇ ਨਹੀਂ, ਸਾਰੇ ਟਰੈਕਟਰਾਂ ਤੋਂ ਕੰਮ ਲੈਣਾ।
ਖੇਤ 'ਚ ਬੈਠਾ ਕੰਮ ਲੈਂਦਾ ਇਹ, ਜਿਵੇਂ ਕਹਦੀਏ ਜੌਹਰੀ ਜਿਵੇਂ ਹੀਰਾ ਪਰਖਦਾ ਹੁੰਦਾ, ਇੱਥੇ ਸੰਦ ਇਹਨਾਂ ਕੋਲ ਹੈਗੇ ਆ ਸਾਰੇ, ਪਾਪਾ ਦੇਖਦੇ ਆ ਪਹਿਲਾਂ, ਜੋ ਜੋ ਦੇਖਦੇ ਆ ਜਿਵੇਂ ਕਹਿੰਦੇ ਹੁੰਦੇ ਆ।
ਹਾਂ ਬਾਈ, ਹਾਂ ਸਾਰੇ, ਹਾਂ ਬਾਈ, ਯਾਨੀ ਅਗਲੇ ਨੇ ਤਾਂ ਪਰਖ ਕੇ ਲੈ ਕੇ ਜਾਣਾ, ਪਹਿਲਾਂ ਆਪਾਂ ਵੀ ਪਰਖ ਕੇ ਲੈ ਕੇ ਆਉਣੇ, ਪਰਖਦੇ ਆ ਫਿਰ ਲਿਆ ਕੇ ਟਰੈਕਟਰ ਨੂੰ।
ਠੀਕ ਹੈ, ਵੀ ਲਾਂਭੇ ਵਾਲਾ ਕੰਮ ਨਹੀਂ ਹੈਗਾ।
ਲਾਂਬੇ ਵਾਲਾ ਕੋਈ ਕੰਮ ਨਹੀਂ, ਇੱਕ ਪਰਸੈਂਟ ਦਾ ਲਾਂਬੇ ਵਾਲੀ ਗੱਲ ਨਹੀਂ ਹੈਗੀ ਬਾਈ।
ਤੇ ਪੰਦਰਾਂ ਮਾਡਲ ਆ ਮਿੱਤਰੋ, ਪੀ ਬੀ ਤੀਹ ਨੰਬਰ ਦੇ ਵਿੱਚ ਆ ਟਰੈਕਟਰ, ਤਰਵੰਜਾ ਦਸ ਮੁਕਤਸਰ ਦਾ ਨੰਬਰ ਆ, ਪਹਿਲੇ ਨਾਮ ਆ, ਪਹਿਲੇ ਨਾਮ ਆ ਟਰੈਕਟਰ।
ਮੁਕਤਸਰ ਦਾ ਨੰਬਰ ਹੈ ਇਹਦਾ, ਫਸਟ ਓਨਰ ਆ ਬਾਈ, ਪਹਿਲੇ ਨਾ ਬਾਈ।
ਤੇ ਇਹਦੇ ਬਾਰੇ ਮਾੜਾ ਜਿਹਾ ਇੱਧਰ ਬਾ, ਹੁਣ ਰੇਟ ਜੇ ਲਾਈਟ ਜੀ ਤੇ ਲਿਖੀ ਬੈਠਾ ਉਹ ਤੇ ਪੰਜ ਪਝੱਤਰ, ਇਹਦਾ ਸੁਣ ਕਿੰਨੇ ਦਾ?
ਹਾਂ ਹਾਂਜੀ, ਚੱਕ ਦੇ ਉੱਪਰਲਾ ਪੱਚੀ ਹਜ਼ਾਰ, ਸਾਢੇ ਪੰਜ ਲੱਖ ਦਾ ਇਹ ਦੇ ਦਾਂਗੇ ਬਾਈ।
ਸਾਢੇ ਪੰਜ ਲੱਖ ਦਾ ਇਹ ਟਰੈਕਟਰ ਤੁਹਾਨੂੰ ਮਿਲ ਜੂ, ਮਾਨਤਨ ਮੌਕੇ ਤੇ ਹੋਰ ਵੀ ਹੋ ਜੂ ਯਾਰ।
ਹਾਂਜੀ, ਡਬਲ ਪੀਟੀਓ ਆ, ਡਬਲ ਡਿਸਟ੍ਰੀਬਿਊਟਰ ਆ ਇਹ।
ਠੀਕ ਹੈ, ਅੱਗੇ ਆ ਗਿਆ ਮਿੱਤਰੋ ਪੰਜਾਹ ਪੰਜਾਹ ਸੋਲਾਂ ਟਾਇਰਾਂ ਵਾਲਾ।
ਇਹ ਹਾਂ ਸੋਲਾਂ ਟਾਇਰਾਂ ਦਾ ਰਿਵਰਸ ਪੀਟੀਓ ਆ ਬਾਈ, ਇਹ ਕੋਈ ਰੇਅਰ ਪੀਸ ਹੀ ਮਿਲਦਾ ਰਿਵਰਸ ਵਾਲਾ ਆਪਾਂ ਨੂੰ, ਨਹੀਂ ਡਬਲ ਪੀਟੀਓ ਚ ਹੋਣਗੇ ਸਾਰੇ, ਤਿੰਨ ਸਪੀਡ ਆ ਇਹ।
ਠੀਕ ਹੈ, ਤਿੰਨ ਸਪੀਡ ਆ, ਤਿੰਨ ਸਪੀਡ ਆ, ਦੋ ਵੀ ਆਇਆ, ਤਿੰਨ ਸਪੀਡ ਵੀ ਆਇਆ।
ਹਾਂ
ਕਈ ਬੰਦੇ ਪਤਾ ਕੀ ਕਰਦਾ, ਸੌ ਦੇਖ ਲੈਂਦੇ ਆ ਵੀ ਇਹ ਦੋ ਸਪੀਡ, ਦੋ ਸਪੀਡ 'ਚ ਵੀ ਆਇਆ, ਇਹ ਤਿੰਨ 'ਚ ਵੀ ਆਇਆ।
ਹਾਂ, ਟੂ ਚ ਵੀ ਹੈ।
ਸੋਲਾਂ ਟਾਇਰਾਂ ਵਾਲਾ ਜਿਹੜਾ ਉਹ ਤਿੰਨ ਸਪੀਡ ਹੀ ਹੋਊ ਜੌਂਡੀਅਰ।
ਉਹ ਪੰਜਾਹ ਪੰਜਾਹ ਈ ਡੀ ਹੁੰਦਾ ਜਿਹੜਾ ਟੂ ਸਪੀਡ ਆ, ਇਹ ਪੰਜਾਹ ਪੰਜਾਹ ਈ ਆ ਬਾਈ।
ਠੀਕ ਹੈ, ਇਹ ਪੰਜਾਹ ਪੰਜਾਹ ਈ ਆ।
ਹਾਂ,
ਤੇ ਇਹਦੇ ਬਾਰੇ ਹੁਣ ਇਧਰਲੇ ਪਾਸੇ ਮਾਰੀ ਕਿੰਨਾ ਕਿੰਨਾ ਮਾਡਲ ਮੂਡਲ ਆ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਬਾਈ, ਅੱਜ ਹੀ ਲਾਇਆ ਇਹ, ਮਸ਼ੀਨ ਤੇ ਧਰਿਆ ਹੋਇਆ ਸੀ ਆਪਣਾ ਬਾਈ।
ਬਾਰਾਂ ਮਾਡਲ ਆ। ਠੀਕ ਹੈ, ਮਸ਼ੀਨ ਤੋਂ ਅੱਜ ਹੀ ਜਿਵੇਂ ਕਹਦੀਏ ਸਕੰਜੇ ਚੋਂ, ਜਿਵੇਂ ਕਹਿੰਦੇ ਸਕੰਜੇ ਚੋਂ ਜਾਨ ਅੱਜ ਨਿਕਲੀ ਇਹਦੀ ਬਾਹਰ।
ਹਾਂਜੀ ਹਾਂ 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 ਹਾਂ, ਪੂਰਾ ਫੁੱਲ ਓਕੇ ਆ ਬਾਈ।
ਤੇ ਇੰਜਣ ਗੇਅਰ ਦਾ ਕਿਵੇਂ ਆ? ਮਸ਼ੀਨ ਤੇ ਮਾੜਾ ਤਾਂ ਚੱਲਦਾ ਵੀ ਹੈ ਨਹੀਂ।
ਮਾੜਾ ਤਾਂ ਚੱਲਦਾ ਨਹੀਂ ਬਾਈ, ਉਹ ਧਰ ਲੂ ਕੋਈ, ਆਪਾਂ ਤਾਂ ਮਾੜਾ ਧਰ ਦਿੰਦੇ, ਆਪਣੇ ਕੋਲ ਹੋਰ ਖੜੇ ਸੀ, ਹੋਰ ਧਰ ਲੈਂਦੇ।
ਠੀਕ ਹੈ, ਤੇ ਇਹਦਾ ਯਾਰ ਪੰਪ ਨੂੰ ਚਾਬੀ ਵੀ ਨਹੀਂ ਲੱਗੀ ਹਲੇ ਜਿਹੜੇ ਹਿਸਾਬ ਨਾਲ।
ਕਾਹੇ ਨੂੰ ਚਾਬੀ ਨੀ ਲੱਗੀ ਬਾਈ, ਉਵੇਂ ਹੀ ਪਿਆਗਾ।
ਠੀਕ ਹੈ, ਟਰੈਕਟਰ ਪਿਆ ਮਿੱਤਰੋ ਓਰੀਜਨਲ ਸਾਰਾ, ਬਾਰਾਂ ਮਾਡਲ ਦੇ ਵਿੱਚ ਆ ਤੇ
ਹਾਂਜੀ, ਜਿਹਨੇ ਜਾਨੀ ਮਸ਼ੀਨ ਤੇ ਧਰਨਾ ਚੁੱਪ ਕਰਕੇ ਧਰ ਲੈਣਾ, ਨਾਲੇ ਪੈਸੇ ਘੱਟ, ਨਾਲੇ ਰਿਵਰਸ ਵੀਡੀਓ ਚ, ਰਿਵਰਸ ਵੀਡੀਓ ਕੋਈ ਬਹੁਤ ਰੱਖ ਮਿਲਦਾ।
ਨਾ ਰਿਵਰਸ ਵੀਡੀਓ ਦੇ ਵਿੱਚ ਆ। ਨੰਬਰ ਪੰਜਾਬ ਆ, ਪੁਰਾਣਾ ਕੱਟਿਆ ਜੋ ਲੋਨ ਹੋ ਜੂ।
ਨੰਬਰ ਪੰਜਾਬ ਬਾਈ।
ਹੁਣ ਮੈਨੂੰ ਐ ਦੱਸ ਹੁਣ ਇਹ ਕਿੰਨੇ ਦਾ ਛੱਡਣਾ, ਕਿੰਨੀ ਡਿਮਾਂਡ ਕਿੰਨੀ ਆ,
ਹਾਂਜੀ, ਡਿਮਾਂਡ ਇਹਦੀ ਹੈਗੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਬਾਈ।
ਕਿੰਨੇ ਦਾ?
ਉੱਪਰਲਾ ਪੰਤਾਲੀ ਹਜ਼ਾਰ ਚੱਕ ਦੇ ਬਾਈ, ਸਾਢੇ ਚਾਰ ਲੱਖ ਦੇ ਦਾਂਗੇ।
ਪੰਤਾਲੀ ਹਜ਼ਾਰ ਚੱਕਦਾ ਮਿੱਤਰੋ, ਸਾਢੇ ਚਾਰ ਲੱਖ ਦਾ ਟਰੈਕਟਰ ਮਿਲ ਜੂ। Discount ਕਰਤਾ ਖੁੱਲਾ ਤੁਹਾਨੂੰ। ਹੁਣ ਮਾੜਾ ਜਿਹਾ ਐਡਰੈਸ ਬੋਲਦੀ ਆਪਾਂ ਖੜੇ ਕਿੱਥੇ ਜੇ ਆ?
ਇਹ ਬਰਨਾਲੇ ਦੇ ਨਾਲ ਖੁੱਡੀ ਕਲਾਂ ਖੜੇ ਆ, ਆਪਣੇ ਬੈਕ ਸਾਈਡ ਤੇ ਇੱਥੇ ਆਊਟਲੈਟ ਆ ਬਾਈ, ਹੰਡਿਆ ਮਗਰਲੇ ਪਾਸੇ ਘਰ ਨੇ ਆਪਣੇ।
ਆਊਟਲੈਟ ਦੇ ਜਮਾ ਮਗਰਲੇ ਪਾਸੇ। ਠੀਕ ਹੈ, ਬਾਈ ਦਾ ਨਾਮ ਹੈਗਾ ਸਤਨਾਮ ਤੇ ਮੋਬਾਈਲ ਨੰਬਰ ਕਿੰਨਾ?
ਹਾਂਜੀ, ਮੋਬਾਈਲ ਨੰਬਰ ਹੈਗਾ ਛਿਆਸੀ ਨੌ ਪਚਾਨਵੇਂ ਦਸ ਪੰਜ ਸੌ ਅੱਠ ਬਾਈ।
ਨੰਬਰ ਸਕਰੀਨ ਦੇ ਉੱਤੇ ਆਪਾਂ ਸੱਜਣੋਂ ਲਾਤਾ। ਟਰੈਕਟਰ ਤੁਹਾਨੂੰ ਸਾਰੇ ਦਿਖਾਤੇ। ਇਹ ਟਰੈਕਟਰ ਉਹ ਆ ਜੇ ਕੋਈ ਵੀਰ ਜਾਂਦਾ ਏਜੰਸੀ ਨੂੰ ਭੱਜਿਆ, ਵਿੱਚ ਵਿੱਚ ਤਾਂ ਹਾਰ ਵੀ ਪਾਏ ਪਏ ਆ, ਤੁਹਾਨੂੰ ਪਤਾ ਟਰੈਕਟਰ ਆ ਵੀ ਨਵਾਂ ਤੇ ਇੱਧਰਲੇ ਪਾਸੇ ਖੜਾ ਹਾਲੈਂਡ ਫੋਰ ਬਾਈ ਫੋਰ। ਜੇ ਕੋਈ ਵੀਰ ਕਹਿੰਦਾ ਫੋਰ ਬਾਈ ਫੋਰ ਲੈਣਾ, ਉਹ ਤਾਂ ਯਾਰ ਜ਼ਮੀਨ ਏਜੰਸੀ ਨੂੰ ਜਾਵੇ, ਉਹ ਤਾਂ ਕਿਰਾ ਐ ਨੂੰ ਗੱਡੀ ਘੁਮਾ ਲੇ, ਉਦੋਂ ਬਾਅਦ ਚ ਚਾਹੇ ਵਗ ਜੇ, ਉਦੋਂ ਬਾਅਦ ਜਾਣ ਜੋਗਾ ਛੱਡਣੀ ਨਹੀਂ, ਤੁਹਾਨੂੰ ਤੁਹਾਨੂੰ ਪਤਾ।
ਹਾਂਜੀ ਹਾਂ ਬਾਈ, ਹਾਂ ਬਾਈ, ਟਰੈਕਟਰ ਲਾਂਬੇ ਵਾਲਾ ਕੋਈ ਟਰੈਕਟਰ ਨਹੀਂ ਹੈਗਾ।
ਟਰੈਕਟਰ ਤੁਹਾਨੂੰ ਦੇ ਕੇ ਤੋਰੂਗਾ ਬਾਈ, ਖੁਸ਼ ਕਰਕੇ ਤੋਰੂਗਾ ਦੱਬ ਕੇ।
ਹਾਂ ਬਾਈ,
ਹੁਣ ਵੀਡੀਓ ਸ਼ੇਅਰ ਤੁਸੀਂ ਕਰਨੀ ਆ। ਨਾ ਹੈਗਾ ਬਾਈ ਦਾ ਸਤਨਾਮ, ਨੰਬਰ ਆਪਾਂ ਲਾਤਾ ਸਕਰੀਨ ਤੇ। ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਵੀ ਸਤਨਾਮ।
ਕੋਈ ਮਿਹਰਬਾਨੀ ਤੁਹਾਡੀ ਆਉਣ ਦੀ।